ਤੇ ਹੁਣ ਆ ਭਾਈ ਆਪਾਂ ਪੀਂਦੇ ਆਂਗੇ ਸ਼ਰਦਾਈ, ਕਿਉਂਕਿ ਗਰਮੀ ਦਾ ਟਾਈਮ ਆਗਾ, ਪੀਂਦੇ ਆਂਗੇ। ਤੇ ਨਾ ਬੱਸ ਸਟੈਂਡ ਦੇ ਵਿੱਚ ਗਾਜੇਵਾਸ ਜਿੱਥੇ ਪੁਲਿਸ ਚੌਂਕੀ ਹੈਗੀ, ਉੱਥੇ ਆਪਣਾ ਮਿੱਤਰ ਹੈਗਾ ਮੁੰਡਾ, ਠੰਡੀ ਮਿੱਠੀ ਸਰਦਾਈ ਵਧੀਆ ਬਣਾਉਂਦਾ ਹੈਗਾ ਇਹ। ਤੇ ਜਦੋਂ ਵੀ ਆਉਂਦੇ ਆਂਗੇ ਬਾਈ ਕੋਲੇ ਖੜ ਕੇ ਜਾਂਦੇ ਆਂਗੇ, ਬਹੁਤ ਵਧੀਆ ਹੈਗਾ, ਨਾਈਸ ਬੰਦਾ, ਵੈਰੀ ਗੁੱਡ ਬੰਦਾ ਇਹ। ਤੇ ਜਦੋਂ ਵੀ ਤੁਸੀਂ ਆਉਂਦੇ ਹੋਗੇ ਤਾਂ ਗਾਜੇਵਾਸ ਪੁਲਿਸ ਚੌਂਕੀ ਦੇ ਲਵੀ ਖੜਦਾ ਹੈਗਾ ਮੁੰਡਾ। ਤੇ ਵੀਰੇ, ਕਿੰਨੇ ਕੁ ਟਾਈਮ ਤੋਂ ਕੀ ਹੁੰਦਾ ਆਪਣਾ ਖੜਨ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਟਾਈਮ ਹੁੰਦਾ ਆਪਣਾ?
ਵੀਰੇ 10 ਵਜੇ ਆ ਜਾਂਦੇ ਹੈਗੇ।
ਅੱਛਾ।
10 ਵਜੇ ਆਪਣੀ ਰੇਹੜੀ ਤਿਆਰ ਹੁੰਦੀ ਹੈਗੀ ਖੜੀ। ਸਮਾਣਾ ਤੋਂ ਭਵਾਨੀਗੜ੍ਹ ਰੋਡ ਤੇ ਪਿੰਡ ਗਾਜੇਵਾਸ ਆ।
ਚੌਂਕੀ ਕੋਲ ਨਾ?
ਚੌਂਕੀ ਦੇ ਨੇੜੇ ਆ ਵੀਰੇ ਜਮੀ, ਤੇ ਬੱਸ ਸਟੈਂਡ 'ਚ ਆਪਣਾ ਪੜਾਅ ਹੈਗਾ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਇਹ ਕਰਦੇ ਨੂੰ?
ਆਪਾਂ ਨੂੰ ਵੀਰੇ ਹੋ ਗਿਆ ਮੇਰੇ ਖਿਆਲ ਮਹੀਨਾ ਕੁ ਹੋਇਆ।
ਅੱਛਾ, ਹੁਣ ਹੀ ਨਵਾਂ ਹੀ ਕੰਮ ਤੋਰਿਆ ਨਾ?
ਨਵਾਂ ਹੀ ਤੋਰਿਆ ਵੀਰੇ ਆਪਾਂ ਨੇ, ਨਵੀਂ ਕਿਸ਼ਤ ਸ਼ੁਰੂ ਕਰੀ ਹੈ।
ਚਲੋ ਵਧੀਆ। ਤੇ ਬਾਕੀ ਵੀਰੇ ਅਸੀਂ ਜਦੋਂ ਵੀ ਆਉਂਦੇ ਨਾ, ਵੀਰ ਲਵੇ ਖੜ ਕੇ ਜਾਂਦੇ ਹੈਗੇ, ਬਹੁਤ ਵਧੀਆ ਸੁਭਾਅ ਹੈਗਾ, ਬਹੁਤ ਸਾਫ ਸੁਥਰੀ ਚੀਜ਼ ਬਣਾਉਂਦਾ ਹੈਗਾ ਵੀਰੇ। ਤੇ ਆਜੋ ਫਿਰ ਆਪਾਂ ਹੁਣ ਕਰ ਦਿਆਂਗੇ ਟੇਸਟ, ਇੱਕ ਨੰਬਰ ਚੀਜ਼ ਬਣਾ ਲਾ ਵੀਰੇ ਫਿਰ ਕਿਹੜਾ ਵਧੀਆ ਜੀ ਹੈ। ਤੇ ਆ ਸਾਹਮਣੇ ਵੀਰ ਦੀ ਜਿਹੜੀ ਕਾਰਡ ਲੱਗੀ ਹੋਈ ਹੈਗੀ, ਤੇ ਵੀਰ ਹੁਣ ਬਣਾ ਰਿਹਾ ਹੈਗਾ ਆਪਣੇ ਵਾਸਤੇ ਸਪੈਸ਼ਲ ਠੰਡੀ ਮਿੱਠੀ ਸਰਦਾਈ। ਤੇ ਆਪਾਂ ਪੀਂਦੇ ਹੈਗੇ, ਕਿਉਂਕਿ ਅਸੀਂ ਜਦੋਂ ਵੀ ਆਉਂਦੇ ਹਾਂ ਬਾਈ ਕੋਲ ਖੜ ਕੇ ਜਾਂਦੇ ਹੈਗੇ। ਬਹੁਤ ਟੌਪ ਦੀ ਹੈਗੀ ਬਾਈ। ਇੱਕ ਨੰਬਰ ਚੀਜ਼ ਹੈਗੀ। ਗਰਮੀ ਦੇ ਵਿੱਚ ਇਹਦੇ ਫਾਇਦੇ ਕੀ ਕੀ ਨੇ ਆਪਾਂ ਨੂੰ?
ਇਹ ਵੀਰੇ ਗਰਮੀ 'ਚ ਠੰਡੀ ਹੁੰਦੀ ਹੈ, ਇਹ 'ਚ ਕਾਜੂ, ਬਦਾਮ, ਖਸਖਸ, ਲੌਂਗ, ਇਲਾਇਚੀਆਂ, ਕਾਲੀਆਂ ਮਿਰਚਾਂ, ਮਗਜ ਬਦਾਮ ਇਹ ਪਾਉਂਦੇ ਨੇ। ਠੰਡੇ ਚੀਜ਼ਾਂ ਵੀਰੇ ਸਿਹਤ ਵਾਸਤੇ ਤੇ ਦਿਮਾਗ ਤੇ ਬਹੁਤ ਵਧੀਆ ਚੀਜ਼ਾਂ ਨੇ।
ਬਾਕੀ ਇੱਕ ਨੰਬਰ ਚੀਜ਼ ਹੈਗੀ।
ਤੇ ਕੋਲਡ ਡਰਿੰਕਾਂ ਨਾਲੋਂ ਬਹੁਤ, ਕੋਲਡ ਡਰਿੰਕ ਆਪਾਂ ਨੂੰ ਨੁਕਸਾਨ ਕਰਦੀ ਹੈਗੀ।
ਹਾਂ, ਇਹ ਦੇਸੀ ਚੀਜ਼ ਹੈ ਬਿਲਕੁਲ।
ਕੈਮੀਕਲ ਹੁੰਦਾ ਮਹਾਰਾਜ ਉਹ। ਇਹ ਦੇਸੀ ਚੀਜ਼ਾਂ ਨੇ, ਪੁਰਾਤਨ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ।
ਮੈਨੂੰ ਇੱਕ ਗਲਾਸ ਹੋਰ।
ਠੰਡੀ ਕਰਦੀ।
ਬਹੁਤ ਵਧੀਆ ਚੀਜ਼ ਹੈਗੀ। ਮੈਂ ਇੱਕ ਗਲਾਸ ਇਹਦੇ ਨਾਲ ਦਾ ਹੋਰ ਲੈ ਲਈਏ, ਇੰਨੇ ਨੇ ਫਿਰ ਉਹ ਆ ਜਾਂਦਾ ਗੇੜੇ ਗੂੜੇ ਕੱਢ ਕੇ ਕਰਮਜੀਤ। ਬਾਕੀ ਜਦੋਂ ਵੀ ਤੁਸੀਂ ਆਉਂਦੇ ਹੋ ਨਾ, ਤਾਂ ਗਾਜੇਵਾਸ ਦੇ ਜਿਹੜਾ ਮੇਨ ਬੱਸ ਅੱਡਾ ਗਾ ਉਰੇ, ਪੁਲਿਸ ਚੌਂਕੀ ਲਵੇ, ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ ਹੈਗਾ। ਤੇ ਬਹੁਤ ਵਧੀਆ ਟੌਪ ਦੀ ਚੀਜ਼ ਬਾਈ ਬਣਾਉਂਦਾ ਹੈਗਾ, ਤੇ ਆ ਕੇ ਜ਼ਰੂਰ ਪੀ ਕੇ ਜਾਇਆ ਕਰੋ, ਬਹੁਤ ਟੌਪ ਦੀ ਚੀਜ਼ ਹੈਗੀ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਦੇਖਦੇ ਆਂਗੇ ਕਰਮਜੀਤ ਕੀ ਕਹਿੰਦਾ ਹੈਗਾ। ਮੰਡੀ 'ਚ ਹੀ ਖੜਿਆ ਸੀਗਾ ਉਹ, ਤੇ ਚਲੋ ਫਿਰ ਚੱਲਦੇ ਆਂਗੇ, ਦੇਖਦੇ ਆਂ। ਕਰਮਜੀਤ ਕਹਿੰਦਾ ਬ੍ਰੈਡ ਲਿਆ ਕੇ ਆਈ, ਮੈਂ ਕਿਹਾ ਚੱਲ ਦੋ ਉਹਦੇ ਵਾਸਤੇ ਗਰਮ ਕਰਾ ਲਈਏ। ਤੇ ਹੁਣ ਉਹਦੇ ਕੋਲ ਵਾਸਤੇ ਗਰਮ ਜਿਹਾ ਕਰਵਾ ਰਿਹਾ ਸੀਗਾ। ਇਹ ਖੰਘ ਜਿਹੀ ਹੋ ਰਹੀ ਹੈਗੀ, ਹੁਣ ਟੌਫੀ ਜਿਹੀ ਪਾਈ ਦੀ ਮੂੰਹ 'ਚ, ਟੇਸਟੀ ਆ।
ਤੇ ਹੁਣ ਕਰ ਦਿਆਂਗੇ ਆਪਣੇ ਕੰਮਕਾਰ ਜਿਹੜੇ ਹੈਗੇ ਨੇ ਦੋ ਚਾਰ, ਤੇ ਨਿਬੇੜ ਲਈਏ, ਫਿਰ ਚੱਲਦੇ ਆਂਗੇ, ਕਿਉਂਕਿ ਟਾਈਮ ਬਹੁਤ ਹੋ ਗਿਆ। 12 ਵਜੇ ਉੱਥੇ ਪਹੁੰਚਣਾ ਸੀਗਾ, 12 ਤਾਂ ਉਰੀ ਵੱਜ ਗਏ। ਆਪਾਂ ਜਲਦੀ ਕਰਦੇ ਦੋ ਬ੍ਰੈਡ ਗਰਮ, ਹੋਰ ਆਪਾਂ ਕੁਝ ਨਹੀਂ ਕਰਨਾ। ਦੋਏ ਕਰੀਂ, ਜ਼ਿਆਦਾ ਨਾ ਕਰੀਂ। ਮਿੱਠਾ ਵਧੀਆ ਪਾ ਦੀਂ ਬ੍ਰੈਡਾਂ 'ਚ।
ਮਿੱਠਾ ਪੱਤੀ ਘੱਟ।
ਪੱਤੀ ਬ੍ਰੈਡਾਂ 'ਚ ਘੱਟ, ਮਿੱਠਾ ਬ੍ਰੈਡਾਂ 'ਚ ਜ਼ਿਆਦੇ। ਵਧੀਆ ਜਿਹੀ ਬਣਾ ਕੇ ਬਸ ਤੂੰ ਮੈਨੂੰ ਤੋਰ ਦੇ, ਮੈਂ ਹੁਣ ਜਾਵਾਂ।
ਅਚਾਰ ਪਾ ਦਾਂ?
ਹਾਂ, ਅਚਾਰ ਮਿੱਠਾ ਜਿਹਾ ਵਧੀਆ ਪਾ ਦੀਂ। ਸਾਰਾ ਕੁਝ ਪਾ ਦੇ ਬਸ। ਆਪਾਂ ਹੁਣ ਨਿਕਲੇ ਨੇਗੇ ਸਮਾਣੇ ਤੋਂ ਬਾਹਰੇ, ਕਿਉਂਕਿ ਇੱਕ ਦੋ ਕੰਮ ਤੇ ਮਖਾਂ ਚੱਲ ਨਾਲੇ ਉਹ ਵੀ ਨਿਬੇੜ ਲਾਂਗੇ। ਇੱਕ ਆਹ ਫੈਕਟਰੀਆਂ ਕੋਲੇ ਨਾ, ਜਿੱਥੋਂ ਆਹ ਭਈਆਂ ਦਾ ਇਲਾਕਾ ਸ਼ੁਰੂ ਹੋ ਜਾਂਦਾ ਨਾ, ਸਮਝ ਲਓ, ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਆਹ ਜਿਹੜਾ ਇਲਾਕਾ ਹੈ ਨਾ, ਇਹ ਭਈਆਂ ਦਾ ਇਲਾਕਾ ਹੈ। ਇੰਨੀ ਕੁ ਜਗ੍ਹਾ ਦੇ ਵਿੱਚ ਮੈਂ ਕਹਿਣਾ ਇੰਨਾ ਕੁੱਤਾ ਕੰਮ ਆ ਨਾ ਸੜਕ ਦਾ, ਆਹ ਫੈਕਟਰੀਆਂ ਜਿਹੀਆਂ ਕੋਲੇ, ਇੱਥੇ ਐਕਸੀਡੈਂਟ ਵੀ ਹੁੰਦੇ ਨੇਗੇ। ਤੇ ਆਹ ਸਾਹਮਣੇ ਆ, ਤੁਸੀਂ ਦੇਖ ਲਓ ਵੀ ਇਹਦਾ ਇੰਨਾ ਨਾ ਚੌਲ ਖਾਣਿਆਂ ਦਾ ਇਲਾਕਾ ਦੇਖ ਲਓ, ਨਾ ਕੋਈ ਇੱਥੇ ਸਾਫ਼ ਸਫਾਈ ਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਆਹ ਸਾਰੀ ਦੇਖ ਲਓ ਸੜਕ ਦੀ, ਜਿਵੇਂ ਕਹਿੰਦੇ ਨੇ ਨਾ ਵੀ ਪੱਟੀ ਮੇਸ ਕਰੀ ਪਈ ਆ। ਇਹ ਸਾਰਾ ਚੌਲ ਖਾਣਾ ਇਲਾਕਾ ਹੈਗਾ। ਰਾਤ ਨੂੰ ਵੀ ਇੱਥੇ ਪਤਾ ਨਹੀਂ ਲੱਗਦਾ ਹੈਗਾ ਕਦੋਂ ਗੱਡੀ ਕਿਹੜੇ ਖੱਡੇ ਦੇ ਵਿੱਚ ਲੱਗ ਜੇ, ਕਦੋਂ ਮੋਟਰਸਾਈਕਲ ਕਿਹੜੇ ਖੱਡੇ 'ਚ ਲੱਗ ਜੇ। ਕੁਛ ਤਾਂ ਲਵੇ ਫੈਕਟਰੀਆਂ ਨੇਗੀਆਂ, ਫੈਕਟਰੀਆਂ ਵਾਲੇ ਵੀ ਨਹੀਂ ਗੌਰ ਕਰਦੇ ਹੈਗੇ ਇਹ ਚੀਜ਼ ਦੀ। ਤੇ ਡੋਲ੍ਹ ਡੋਲ੍ਹ ਕੇ ਪਾਣੀ ਇਹਨਾਂ ਨੇ ਸੜਕ ਦੀ ਐਸੀ ਤੈਸੀ ਕਰੀ ਪਈ ਹੈਗੀ। ਇੱਥੇ ਪਾਣੀ ਵੀ ਬਹੁਤ ਖੜਦਾ ਗਾ। ਤੇ ਇਹ ਸਾਰਾ ਚੌਲ ਖਾਣਾ ਇਲਾਕਾ ਗਾ, ਮੈਂ ਤਾਂ ਇਹੀ ਕਹਿਣਾ ਹੁੰਦਾ ਇਹਨਾਂ ਨੂੰ ਇੱਥੇ। ਤੇ ਬਾਕੀ ਚਲੋ, ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ, ਦੇਖਦੇ ਆਂਗੇ ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਤੇ ਕੰਮ ਸੀਗਾ ਤੇ ਉਹ ਵੀ ਨਿਬੇੜਾਂਗੇ ਨਾਲੇ ਆਪਾਂ। ਆਹ ਇੱਕ ਇੱਧਰ ਫੈਕਟਰੀ ਵਾਲਿਆਂ ਨੇ ਆਹ ਬਿਲਕੁਲ ਆਹ ਰਾਖ ਸੁੱਟ ਰੱਖੀ ਹੈਗੀ, ਤੁਸੀਂ ਦੇਖ ਰਹੇ ਹੋ, ਕੱਢ ਕੱਢ ਕੇ ਨਾ ਇਹ ਰਾਖ ਸਿੱਟੀ ਜਾਂਦੇ ਨੇਗੇ। ਇਹ ਜਦੋਂ ਵੀ ਹਵਾ ਚੱਲਦੀ ਹੈ ਤਾਂ ਬਹੁਤ ਅੱਖਾਂ ਦੇ ਵਿੱਚ ਪੈਂਦੀ ਹੈਗੀ। ਉਸ ਤੋਂ ਬਾਅਦ ਮੈਂ ਆ ਗਿਆ ਸੀਗਾ ਇਹਦੇ ਲਵੇ, ਇਹਨੂੰ ਤਾਂ ਤੁਸੀਂ ਜਾਣਦੇ ਹੋ, ਇਹ ਡਿਫਾਲਟਰ ਜਿਹਾ ਇੱਕ ਬੰਦਾ ਆਪਣਾ ਰੱਖਿਆ ਹੋਇਆ ਮੇਰਾ ਇਹ। ਤੇ ਹੁਣ ਉਸ ਤੋਂ ਬਾਅਦ
ਤੂੰ ਚੱਜ ਦੀ ਗੱਲ ਨਾ ਕਰਿਆ ਕਰ ਭੈਣ ਚੋ, ਮੇਰੇ ਬਾਰੇ
ਆਹ ਦੇਖ ਲੈ, ਇੰਨਾ ਇਹਦੇ ਲਵੇ ਸੋਨਾ ਚਾਂਦੀ ਆ ਗਿਆ ਨਾ। ਆਹ ਦੇਖੋ,
ਮੇਰੇ ਬਾਰੇ ਤੂੰ ਨਾ ਨਾ ਕਿਸੇ ਪੁੱਠਾ ਸਿੱਧਾ ਬੋਲਿਆ ਕਰ,
ਇੰਨਾ ਸੋਨਾ ਇਹਦੇ ਲਵੇ, ਇੰਨਾ ਸੋਨਾ ਚਾਂਦੀ ਹੈ ਨਾ, ਸੋਨਾ ਚਾਂਦੀ ਦਿਖਾਉਂਦਾ ਇਹ ਵੀ ਹਾਂ ਮੇਰੇ ਕੋਲ ਇੰਨਾ ਸੋਨਾ ਚਾਂਦੀ ਹੈ।
ਨਾ ਪੁੱਠਾ ਸਿੱਧਾ ਬੋਲਿਆ ਕਰ।
ਦੇਖ ਦੇਖ ਕੱਢ ਕੇ ਕਿਵੇਂ ਨੇ,
ਅੱਛੇ ਹੈ,
ਵਧੀਆ ਹੈ।
ਬਹੁਤ ਵਧੀਆ। ਜੇ ਲੈ ਜੀ ਮੇਰੇ ਵਾਸਤੇ ਖਾਣੇ ਨੂੰ ਕੁਛ ਨਾ ਕੁਛ।
ਕੀ ਕਰਾ ਰਿਹਾ ਹੁਣ? ਕੀ ਕਰਾ ਰਿਹਾ ਹੁਣ ਤੂੰ? ਭਰਾ ਰਿਹਾ।
ਮੈਂ ਬਸ ਆਹ ਦੇਖੋ ਰੇ ਪਿਛਲੀ ਟਾਂਗ ਰਹਿ ਗਈ। ਇਹ ਲੈ ਕੇ ਆਇਆ ਜੀ 250।
ਕਿੰਨੀਆਂ ਪਈਆਂ ਗੱਡੀ 'ਚ ਹੈ ਪੂਰੀ?
ਇਹ ਲੈ ਕੇ ਆਇਆ ਜੀ ਮੇਰੇ ਵਾਸਤੇ ਬ੍ਰੈਡ, ਟੇਸਟੀ ਬ੍ਰੈਡ, ਬਿਲਕੁਲ ਓਕੇ।
ਬ੍ਰੈਡ, ਓਕੇ, ਬ੍ਰੈਡ ਖਾਏਗਾ।
ਹੂੰ
ਭਰ ਰਹੀ ਹੈਗੀ ਭਾਈ ਇਹਦੀ ਲੇਬਰ, ਹੁਣ ਮਾਰੋ ਮਾਰ ਚੱਲ ਰਹੇ ਨੇਗੇ। 250 ਬਣਾਉਣਾ ਹੈ।
ਹੂੰ
ਚਲੋ ਵਧੀਆ, ਹੁਣ ਤਾਂ ਬਸ ਕੰਮ ਲਵੀ ਲੱਗ ਗਿਆ ਨਾ।
ਹੂੰ।
ਚੱਲ ਵਧੀਆ ਵਧੀਆ, ਚੱਲ ਠੀਕ ਆ ਫਿਰ। ਇਹ ਮੇਰੀ ਜਾਨ ਆ, ਮੇਰੀ ਜਾਨ, ਇਹਦੇ 'ਚ ਮੇਰੀ ਜਾਨ ਵੱਸਦੀ ਹੈ। ਜਿਵੇਂ ਜਾਦੂਗਰ ਦੀ ਜਾਨ ਨਹੀਂ ਤੋਤੇ 'ਚ ਹੁੰਦੀ, ਉਵੇਂ ਮੇਰੀ ਜਾਨ ਹੈ ਇਹਦੇ 'ਚ।
ਮੈਨਾ ਤੇ
ਤੋਤਾ ਤੇ ਮੈਨਾ, ਮੈਂ ਤੋਤਾ ਇਹ ਮੈਨਾ। ਹਾਂ, ਨਾ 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 ਨਾ, ਮੈਂ ਤੋਤਾ ਇਹ ਮੈਨਾ।
ਖਬਰ ਮੈਂ ਤੋਤਾ ਹੋਵਾਂ।
ਇਹ ਚੱਲ ਫਿਰ ਚੱਲਦੇ ਆਂਗੇ ਹੁਣ।